ਨਗਰ ਨਿਗਮ ਵੱਲੋਂ ਸ਼ਹਿਰੀ ਖੇਤਰ ਵਿੱਚ ਪੈਂਦੀਆਂ ਤੇਰਾਂ ਡਾਈਂਗ ਫੈਕਟਰੀਆਂ ਦੇ ਮਾਲਕਾਂ ਨੂੰ ਸੀਵਰੇਜ ਕਨੈਕਸ਼ਨ ਕੱਟਣ ਤੇ ਨੋਟਿਸ ਜਾਰੀ ਕਰਨ ਸੰਬੰਧੀ ਆਯੋਜਿਤ ਪ੍ਰੈਸ ਕਾਨਫਰੰਸ ਦੌਰਾਨ Federation of Hosiery and Textile Manufacturers Association Ludhiana ਦੇ ਪ੍ਰਧਾਨ ਅਤੇ ਸ਼ੇਰੇ ਪੰਜਾਬ ਅਕਾਲੀ ਦਲ ਦੇ ਖਜ਼ਾਨਚੀ ਤਰੁਣ ਜੈਨ ਬਾਵਾ ਨੇ ਕਿਹਾ ਕਿ ਬੁੱਢੇ ਦਰਿਆ ਵਿੱਚ ਕੁੱਲ ਚੌਦਾਂ ਸੌ ਐਮਐਲਡੀ ਪਾਣੀ ਪੈਂਦਾ ਹੈ। ਇਸ ਵਿੱਚੋਂ ਸਿਰਫ ਡੇਢ ਸੌ ਐਮਐਲਡੀ ਹੀ ਪਾਣੀ ਡਾਈਂਗ ਯੂਨਿਟਾਂ ਦਾ ਹੈ, ਬਾਕੀ ਦਾ ਸਾਢੇ ਬਾਰਾਂ ਸੌ ਐਮਐਲਡੀ ਸ਼ਹਿਰ ਵਾਸੀਆਂ ਦਾ ਹੁੰਦਾ ਹੈ। ਬਹਾਦਰਕੇ ਰੋਡ ਦੀਆਂ ਡਾਈਂਗ ਯੂਨਿਟਾਂ ਨੇ ਇੱਕ ਸੌ ਸੱਤ ਐਮਐਲਡੀ ਕਪੈਸਿਟੀ ਵਾਲਾ ਵਾਟਰ ਇਨਫਲੂਐਂਟ ਪਲਾਂਟ ਲਗਾਇਆ ਹੋਇਆ ਹੈ। ਕੋਈ ਵੀ ਡਾਈਂਗ ਯੂਨਿਟ ਸਿੱਧਾ ਆਪਣਾ ਪਾਣੀ ਸੀਵਰੇਜ ਜਾਂ ਬੁੱਢੇ ਦਰਿਆ ਵਿੱਚ ਨਹੀਂ ਪਾਉਂਦਾ, ਫਿਰ ਵੀ ਡਾਈਂਗ ਯੂਨਿਟ ਵਾਲਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸਨ, ਤਾਂ ਪੰਜਾਬ ਸਰਕਾਰ ਨੇ ਨਗਰ ਨਿਗਮ ਲੁਧਿਆਣਾ ਹਾਊਸ ਦੀ ਮਨਜ਼ੂਰੀ ਤੋਂ ਬਿਨਾਂ ਹੀ ਛੇ ਸੌ ਪੰਜਾਹ ਕਰੋੜ ਰੁਪਏ ਦੇ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਸੀ। ਉਹ ਛੇ ਸੌ ਪੰਜਾਹ ਕਰੋੜ ਰੁਪਏ ਕਿੱਥੇ ਗਏ, ਕਿਸੇ ਨੂੰ ਨਹੀਂ ਪਤਾ। ਸਰਕਾਰ ਨੇ ਬੁੱਢੇ ਨਾਲੇ ਦੇ ਪਾਣੀ ਦੀ ਕਪੈਸਿਟੀ ਜਾਂਚੇ ਬਿਨਾਂ ਹੀ ਡੀਪੀਆਰ ਤਿਆਰ ਕਰ ਦਿੱਤੀ ਸੀ। ਇਸ ਕਾਰਨ ਸਰਕਾਰ ਵੱਲੋਂ ਲਗਾਏ ਗਏ ਐਸਟੀਪੀ ਪਲਾਂਟ ਨਾਕਾਫੀ ਸਾਬਿਤ ਹੋ ਰਹੇ ਹਨ। ਤਰੁਣ ਜੈਨ ਬਾਵਾ ਨੇ ਕਿਹਾ ਕਿ ਦੋ ਹਜ਼ਾਰ ਦੋ ਵਿੱਚ ਉਸ ਵੇਲੇ ਦੇ ਮਾਣਯੋਗ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਤਾਜਪੁਰ ਜੇਲ੍ਹ ਕੋਲ ਇੰਡਸਟਰੀ ਲਈ ਵਾਟਰ ਇਨਫਲੂਐਂਟ ਪਲਾਂਟ ਲਗਾਉਣ ਲਈ ਬੱਤੀ ਏਕੜ ਥਾਂ ਦਿੱਤੀ ਸੀ। ਬਾਕੀ ਇੰਡਸਟਰੀ ਵਾਲੇ ਵੀ ਇਹ ਪਲਾਂਟ ਲਗਾਉਣ ਨੂੰ ਤਿਆਰ ਹਨ, ਪਰੰਤੂ ਸਰਕਾਰ ਥਾਂ ਦੇਣ ਨੂੰ ਤਿਆਰ ਨਹੀਂ ਹੈ। ਉਹਨਾਂ ਕਿਹਾ ਕਿ ਸਨਅਤਕਾਰ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਛੇ ਸੌ ਪੰਜਾਹ ਕਰੋੜ ਰੁਪਏ ਦਾ ਹਿਸਾਬ ਮੰਗਣਗੇ, ਕਿਉਂਕਿ ਇਹ ਪੈਸੇ ਸਨਅਤਕਾਰਾਂ ਵੱਲੋਂ ਦਿੱਤੇ ਗਏ ਟੈਕਸ ਦੇ ਹਨ। ਇਸ ਦੇ ਲਈ ਪ੍ਰਸ਼ਾਸਨ ਨੂੰ ਪੰਦਰਾਂ ਜੁਲਾਈ ਤੱਕ ਦਾ ਸਮਾਂ ਦਿੱਤਾ ਜਾ ਰਿਹਾ ਹੈ। ਤਰੁਣ ਜੈਨ ਬਾਵਾ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਇਸ ਛੇ ਸੌ ਪੰਜਾਹ ਕਰੋੜ ਰੁਪਏ ਦੇ ਹਿਸਾਬ ਨਹੀਂ ਦਿੰਦਾ, ਤਾਂ ਉਸ ਦਿਨ ਹਜ਼ਾਰਾਂ ਸਨਅਤਕਾਰ ਤੇ ਸ਼ਹਿਰ ਵਾਸੀ ਇੱਕ ਕਨਵੈਨਸ਼ਨ ਕਰਨ ਤੋਂ ਬਾਅਦ ਡੀਸੀ ਦਫ਼ਤਰ, ਨਗਰ ਨਿਗਮ ਦੇ ਚਾਰੇ ਜ਼ੋਨਾਂ ਦੇ ਦਫ਼ਤਰ, Punjab Municipal Infrastructure Development Company, Punjab ਪ੍ਰਦੂਸ਼ਣ ਕੰਟਰੋਲ ਬੋਰਡ ਲੁਧਿਆਣਾ ਤੇ ਪਟਿਆਲਾ ਦਫ਼ਤਰ ਦੀ ਤਾਲਾਬੰਦੀ ਕਰਨਗੇ। ਇਸ ਦੇ ਨਾਲ ਹੀ ਹਾਈ ਕੋਰਟ ਵਿੱਚ ਜਨਹਿਤ ਯਾਚਕਾ ਦਾਇਰ ਕਰਕੇ ਛੇ ਸੌ ਪੰਜਾਹ ਕਰੋੜ ਦੇ ਘੁਟਾਲੇ ਦੀ ਸੀਬੀਆਈ ਜਾਂਚ ਦੀ ਮੰਗ ਕੀਤੀ ਜਾਵੇਗੀ। AMAR JWALA ਤੋਂ ਦੀਪਕ ਸਾਥੀ ਦੀ ਰਿਪੋਰਟ।
ਮੈਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਇਹ ਪਾਣੀ ਲਗਭਗ ਅੱਧੋਂ ਜ਼ਿਆਦਾ ਪੰਜਾਬ ਪੀ ਰਿਹਾ ਹੈ, ਜਿਹਦੇ ਵਿੱਚ ਮੋਗੇ ਤੋਂ ਸ਼ੁਰੂ ਕਰ ਲਈਏ, ਫਿਰੋਜ਼ਪੁਰ, ਫਾਜ਼ਿਲਕਾ, ਮਾਨਸਾ, ਬਠਿੰਡਾ ਤੇ ਲਗਭਗ ਪੰਦਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਉਹ ਰਾਜਸਥਾਨ ਦੇ ਇਹ ਪਾਣੀ ਪੀ ਰਹੇ। ਦਰਿਆ ਨੂੰ ਗੰਦਾ ਕਰਨ ਦੇ ਵਿੱਚ ਲੁਧਿਆਣੇ ਦਾ ਜਿਹੜਾ ਸੀਵਰੇਜ ਦਾ ਪਾਣੀ, ਇੰਡਸਟਰੀਆਂ ਦਾ ਪਾਣੀ, ਇਸੇ ਤਰ੍ਹਾਂ ਜਲੰਧਰ ਦਾ ਪਾਣੀ ਕਾਲਾ ਸੰਘਾ ਡਰੇਨ ਦੇ ਰਾਹੀਂ ਜਾਂਦਾ। ਹੁਣ ਸਵਾਲ ਇਹ ਹੈ ਕਿ ਆਪਾਂ ਜੇ ਬਿਮਾਰੀ ਦਾ ਇਲਾਜ ਕਰਨਾ ਹੈ ਤੇ ਆਪਾਂ ਨੂੰ ਉਹਦੇ ਕਾਰਨ ਲੱਭਣੇ ਪੈਣਗੇ।
ਈਦ ਉਲ ਅਜ਼ਹਾ ਦਾ ਤਿਉਹਾਰ ਫੀਲਡਗੰਜ ਵਿਖੇ ਜਾਮਾ ਮਸਜਿਦ ਵਿੱਚ ਸ਼ਾਹੀ ਇਮਾਮ ਮੁਹੰਮਦ ਉਸਮਾਨ ਲੁਧਿਆਣਵੀ ਦੀ ਰਹਿਨੁਮਾਈ ਹੇਠ ਸ਼ਰਧਾ ਭਾਵਨਾ
ਜਿਹੜਾ ਪੱਖ ਇਹਨਾਂ ਨੇ ਰੱਖਿਆ ਕਿ ਡੇਢ ਸੌ ਐਮ ਐਲ ਡੀ ਪਾਣੀ ਜਿਹੜਾ ਹੈਗਾ ਉਹ
ਸ਼ਾਹੀ ਇਮਾਮ ਨੇ ਕਿਹਾ ਕਿ ਸਿਰਫ ਜਾਨਵਰ ਦੀ
ਨਾਲ ਮਨਾਇਆ ਗਿਆ।
ਰੰਗਾਈ
ਕੁਰਬਾਨੀ
ਜ਼ਿਲ੍ਹੇ ਭਰ ਤੋਂ ਮੁਸਲਿਮ
ਦੇ ਕਾਰਖਾਨੇ
ਨਾਲ ਹੀ ਈਦ ਨਹੀਂ ਮਨਾਈ ਜਾਂਦੀ,
ਭਾਈਚਾਰੇ ਦੇ ਹਜ਼ਾਰਾਂ ਲੋਕ ਸਵੇਰ ਤੋਂ ਹੀ ਜਾਮਾ
ਵਰਤਦੇ।
ਸਗੋਂ ਸਾਨੂੰ ਆਪਣੇ ਅੰਦਰੋਂ
ਮਸਜਿਦ
ਸਵਾਲ ਇਹ ਹੈ ਕਿ ਜਦੋਂ
ਨਫ਼ਰਤ,
ਵਿਖੇ ਪਹੁੰਚਣ ਲੱਗ ਪਏ ਸਨ,
ਕੋਈ ਕਾਰਖਾਨਾ
ਗਲਤ ਸੋਚ ਦੂਜਿਆਂ ਨੂੰ
ਜਿੱਥੇ ਉਹਨਾਂ ਨੇ
ਲੱਗਦਾ, ਸਰਕਾਰ ਕੋਲੇ
ਨੀਵਾਂ ਦਿਖਾਉਣ ਦੀਆਂ
ਈਦ ਉਲ ਅਜ਼ਹਾ ਦੀ ਨਮਾਜ਼
ਉਹਦਾ ਪੂਰਾ ਰਿਕਾਰਡ ਹੈ,
ਬੁਰੀਆਂ ਆਦਤਾਂ ਦੀ ਕੁਰਬਾਨੀ
ਅਦਾ ਕੀਤੀ ਅਤੇ ਅੱਲਾਹ ਤਾਲਾ
ਸਰਕਾਰ ਉਹਦੇ
ਦੇਣੀ ਚਾਹੀਦੀ ਹੈ, ਤਾਂ
ਕੋਲ ਆਪਣੇ
ਉੱਤੇ ਕੱਲ੍ਹ
ਹੀ
ਗੁਨਾਹਾਂ ਦੀ ਮਾਫੀ
ਆਪਦਾ
ਅੱਲਾਹ ਤਾਲਾ ਬੰਦੇ
ਮੰਗਦੇ ਹੋਏ
ਪੱਖ ਸਪਸ਼ਟ ਕਰੇ
'ਤੇ ਖੁਸ਼ ਹੁੰਦਾ ਹੈ ਤੇ
ਕੌਮ ਤੇ ਦੇਸ਼ ਦੀ ਸਲਾਮਤੀ ਦੀ ਦੁਆ ਕੀਤੀ।
ਕਿ ਕਿੰਨੇ ਕਾਰਖਾਨੇ ਲੱਗੇ ਹੈ
ਖੁਸ਼ੀਆਂ ਦੀ ਬਰਕਤ ਕਰਦਾ ਹੈ।
ਆਪਣੇ ਸੁਨੇਹੇ ਵਿੱਚ
ਤੇ
AMAR JWALA ਦੇ
ਸ਼ਾਹੀ ਇਮਾਮ
ਕਿੰਨੀ
ਸੰਪਾਦਕ
ਮੁਹੰਮਦ ਉਸਮਾਨ ਲੁਧਿਆਣਵੀ ਨੇ
ਕਪੈਸਿਟੀ
ਰਾਜਕੁਮਾਰ ਸਾਥੀ ਦੀ ਰਿਪੋਰਟ।
ਕਿਹਾ ਕਿ ਅੱਜ ਕੁਰਬਾਨੀ ਦੀ ਈਦ ਹੈ।
ਦਾ ਪਾਣੀ ਉਹ ਯੂਜ਼ ਕਰਦੇ ਆ।
ਸਿਰਫ ਸਾਨੂੰ ਜਾਨਵਰ ਦੀ ਕੁਰਬਾਨੀ ਕਰਕੇ ਹੀ ਈਦ ਨਹੀਂ ਮਨਾਉਣੀ ਜਾਂਦੀ, ਸਗੋਂ ਆਪਣੇ ਹੰਕਾਰ 'ਤੇ ਵੀ ਛੁਰੀ ਚਲਾਉਣੀ ਚਾਹੀਦੀ ਹੈ, ਆਪਣੀਆਂ ਬੁਰੀ ਆਦਤਾਂ 'ਤੇ ਵੀ ਛੁਰੀ ਚਲਾਉਣੀ ਚਾਹੀਦੀ ਹੈ।
ਦੂਜਾ, ਇਹ ਤੋਂ ਇਲਾਵਾ ਹਰ ਵਿਅਕਤੀ ਲਗਭਗ ਡੇਢ ਸੌ ਲੀਟਰ ਤੋਂ ਵੱਧ ਪਾਣੀ ਯੂਜ਼ ਕਰਦਾ ਹੈ। ਉਹਦੇ 'ਚ ਇਹਨਾਂ ਨੇ ਦੱਸਿਆ ਕਿ ਨਹਾਉਣ ਧੋਣ ਤੇ ਟੋਇਲਟਸ ਤੋਂ ਲੈ ਕੇ ਰਸੋਈ 'ਚ ਖਾਣਾ ਬਣਾਉਣਾ।
ਉਹਨਾਂ ਕਿਹਾ ਕਿ ਖੁੱਲ੍ਹੇ ਦਰਬਾਰ ਵਿੱਚ ਠੱਗੀ ਮਾਰਨ ਵਾਲੇ ਦੀ ਕੁਰਬਾਨੀ ਮਨਜ਼ੂਰ ਨਹੀਂ ਹੁੰਦੀ, ਦੂਜਿਆਂ ਦਾ ਹੱਕ ਖਾਣ ਵਾਲੇ ਦੀ ਕੁਰਬਾਨੀ ਮਨਜ਼ੂਰ ਨਹੀਂ, ਆਪਣੀ ਭੈਣ ਦਾ ਹਿੱਸਾ ਖਾਣ ਵਾਲੇ ਦੀ ਕੁਰਬਾਨੀ ਮਨਜ਼ੂਰ ਨਹੀਂ, ਗਰੀਬ ਤੇ ਮਜ਼ਲੂਮ ਨੂੰ ਤੰਗ ਕਰਨ ਵਾਲੇ ਦੀ ਕੁਰਬਾਨੀ ਮਨਜ਼ੂਰ ਨਹੀਂ।
ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਹਸਪੀਟਲ ਨੇ ਪੂਰੇ ਪੰਜਾਬ ਦੇ ਵਿੱਚ, ਔਰ ਹਸਪੀਟਲਸ ਦੀ ਜਿੰਨੀ ਵੇਸਟੇਜ ਹੈ ਉਹ ਸਭ ਨਾਲੇ 'ਚ ਹੀ ਰੋੜੀ ਜਾਂਦੀ ਹੈ। ਸਭ ਤੋਂ ਵੱਧ ਹੋਟਲ ਇੰਡਸਟਰੀ ਹੈ, ਇੱਥੇ ਕਿੰਨੇ ਢਾਬੇ ਨੇ, ਸਭ ਦੇ ਮੂੰਹ ਲੱਗਿਆ, ਸਭ ਦੇ ਢਿੱਡ ਲੱਗਿਆ, ਸਾਰੇ ਖਾਣਾ ਖਾਂਦੇ ਨੇ ਤੇ ਸਾਰੇ ਗੰਦ ਪਾਉਂਦੇ ਆ। ਦੂਜੇ ਬੰਨੇ ਹਰ ਇੱਕ ਬੰਦਾ ਟੈਕਸ ਵੀ ਦੇ ਰਿਹਾ, ਕਾਰਾਂ ਦੀਆਂ ਏਜੰਸੀਆਂ ਨੇ। ਸੋ ਸਾਰਿਆਂ ਦੀ ਜਿਹੜੀ ਗੰਦਗੀ ਹੈ ਉਹ ਇਹਨਾਂ ਦੇ ਦੱਸਣ ਮੁਤਾਬਕ ਚੌਦਾਂ ਸੌ ਮਿਲੀਅਨ ਲੀਟਰ ਡਿਸਚਾਰਜ ਹੁੰਦਾ ਪਾਣੀ। ਉਹਦਾ ਮੀਟਰ ਲਾ ਕੇ ਮਿਣਿਆ ਜਾਵੇ ਵੀ ਸਮੁੱਚੀ ਗੰਦਗੀ ਇੰਨੀ ਹੈ, ਔਰ ਉਸ ਤੋਂ ਬਾਅਦ ਇਹਨਾਂ ਦੇ ਹਿੱਸੇ ਦੀ ਕਿੰਨੀ ਹੈ। ਦੇਖੋ, ਹਰ ਵਿਅਕਤੀ ਨੇ ਕੱਪੜੇ ਪਾਉਣੇ ਆ ਔਰ ਹਰ ਬੰਦਾ ਮਹਿੰਗੀ ਤੋਂ ਮਹਿੰਗੀ ਤੇ ਸਸਤੀ ਤੋਂ ਸਸਤੀ ਟੀ-ਸ਼ਰਟ, ਕਮੀਜ਼, ਕੱਪੜੇ ਲੈਣ ਦਾ ਯਤਨ ਕਰਦਾ ਹੈ। ਭਾਈ, ਇਹਨਾਂ ਤੇ ਕੀ ਅਸਰ ਹੈ? ਜੇ ਇੱਕ ਲੀਟਰ ਪਾਣੀ ਨੂੰ ਸਾਫ਼ ਕਰਨ ਵਾਸਤੇ ਇਹਨਾਂ ਦੇ ਦਸ ਪੈਸੇ ਲੱਗਦੇ ਆ, ਪੰਦਰਾਂ ਪੈਸੇ ਲੱਗਦੇ, ਇਹਨਾਂ ਨੇ ਤਾਂ ਜੋੜ ਹੀ ਦੇਣੇ ਆ ਨਾ ਉਹਦੇ 'ਚ, ਦੇਣੇ ਤਾਂ ਅਸੀਂ ਹੈ। ਸੋ ਇਹ ਦੇ ਰਹੇ ਆ, ਸਾਫ਼ ਕਰਕੇ ਪਾਣੀ ਉਹਦੇ 'ਚ ਪਾ ਰਹੇ ਆ। ਇਹਨਾਂ ਨੇ ਆਪਦਾ ਪੱਖ ਸਪਸ਼ਟ ਕਰਤਾ ਹੈ ਔਰ ਸਾਰਾ ਕੁਝ ਆਨਲਾਈਨ ਹੈ। ਜਿਹੜੇ ਟਰੀਟਮੈਂਟ ਪਲਾਂਟ ਤਿੰਨ ਲੱਗੇ ਆ ਇਹਨਾਂ ਦੇ ਇੱਕ ਸੌ ਪੰਦਰਾਂ, ਇੱਕ ਸੌ ਸੱਤ ਐਮ ਐਲ ਡੀ ਦੇ, ਉਹਦੇ ਬਾਰੇ ਇਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ। ਔਰ ਜਿਹੜੀ ਇੰਡਸਟਰੀ ਨੇ ਨਹੀਂ ਲਗਾਏ, ਉਹਨਾਂ ਨੇ ਉਹ ਇਕਵਿਪਮੈਂਟ ਆਪਣੀ ਫੈਕਟਰੀ 'ਚ ਲਾਇਆ ਹੋਇਆ ਔਰ ਉਹ ਵੀ ਆਨਲਾਈਨ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਕੋਲੇ ਉਹਦੀ ਰਿਪੋਰਟ ਜਾਂਦੀ ਹੈ ਹਰ ਰੋਜ਼। ਹੋਰ ਸਖਤੀ ਕਰਨੀ ਹੈ ਤਾਂ ਬਾਹਰ ਇੱਕ ਸਕਰੀਨ ਲਾ ਦਿਓ ਵੀ ਅੰਦਰ ਉਹ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਸੜਕ ਤੇ ਤੁਰਿਆ ਜਾਂਦਾ ਬੰਦਾ ਵੀ ਦੇਖ ਲੇ। ਪਰ ਡੇਢ ਸੌ ਐਮ ਐਲ ਡੀ ਪਾਣੀ ਨੂੰ ਚੌਦਾਂ ਸੌ ਐਮ ਐਲ ਡੀ ਪਾਣੀ ਦੇ ਨਾਲ ਜੋੜ ਦੇਣਾ ਕਿੱਥੋਂ ਦਾ ਨਿਆਂ? ਸੋ ਇਹਨਾਂ ਨੇ ਸਾਫ਼ ਕਿਹਾ ਕਿ ਲਗਭਗ ਸਾਢੇ ਛੇ ਸੌ ਕਰੋੜ ਰੁਪਈਆ ਖਾਧਾ ਗਿਆ। ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਸ਼ੁਰੂ ਹੋ ਕੇ ਸ਼ੇਖਾਵਤ ਜਿਹੜੇ ਜਲ ਮੰਤਰੀ ਸੀਗੇ, ਉਹਨਾਂ ਦਾ ਨਾਂ ਇਹਨਾਂ ਨੇ ਲਿਆ। ਇੱਥੇ ਜਿਹੜੇ ਆਈ ਏ ਐਸ ਅਫਸਰ ਸੀ ਜਿਨ੍ਹਾਂ ਨੇ ਰਿਪੋਰਟ ਬਣਾਈ, ਔਰ ਉਸ ਵੇਲੇ ਦੇ ਨਗਰ ਨਿਗਮ ਦੇ ਜਿਹੜੇ ਮੁਖੀ ਸੀਗੇ ਬਲਕਾਰ ਸਿੰਘ, ਬਗੈਰ ਨਗਰ ਨਿਗਮ ਦੇ ਵਿੱਚ ਪਾਸ ਕੀਤੇ, ਬਗੈਰ ਕੋਈ ਗਿਣਤੀ ਮਿਣਤੀ ਕੀਤੇ ਸਾਢੇ ਛੇ ਸੌ ਛੇ ਸੌ ਕਰੋੜ ਰੁਪਈਆ ਖਾਣ ਦੀ ਕਾਹਲ ਦੇ ਵਿੱਚ ਸਾਰਾ ਪੈਸਾ ਬੁੱਢੇ ਨਾਲੇ ਦੇ ਵਿੱਚ ਰੋੜ੍ਹ ਦਿੱਤਾ ਗਿਆ। ਔਰ ਪਾਣੀ ਜਿਹੜਾ ਹੈਗਾ ਉਹ ਤੁਸੀਂ ਜਾ ਕੇ ਦੇਖੋ ਕਿ ਉਹ ਪਾਣੀ ਜਿਵੇਂ ਆਪਾਂ ਕਾਰ ਦਾ ਤੇ ਟਰੈਕਟਰ ਦਾ ਮੋਬਲੈਲ ਬਦਲਦੇ ਆ ਕਾਲੇ ਰੰਗ ਦਾ, ਉਹੋ ਜਿਹਾ ਪਾਣੀ ਦਰਿਆ 'ਚ ਪੈ ਰਿਹਾ ਔਰ ਪੂਰਾ ਪੰਜਾਬ ਔਰ ਰਾਜਸਥਾਨ ਜਿਹੜਾ ਹੈਗਾ ਉਹ ਕੈਂਸਰ ਬੈਲਟ ਬਣ ਚੁੱਕਿਆ। ਸੋ ਸਾਡੀ ਜਿਹੜੀ ਇਹ ਮੰਗ ਹੈ ਔਰ ਇਹਨਾਂ ਨੇ ਜਿਹੜਾ ਆਪਦਾ ਪੱਖ ਰੱਖਿਆ, ਸਰਕਾਰ ਉਹਦੇ ਤੇ ਵਿਚਾਰ ਕਰੇ। ਅਸੀਂ ਜਿੰਨੀਆਂ ਵੀ ਧਿਰਾਂ ਵਾਤਾਵਰਨ ਲਈ ਪਾਣੀ ਦੇ ਮੁੱਦੇ ਤੇ ਲੜ ਰਹੀਆਂ, ਅਸੀਂ ਉਹਨਾਂ ਸਾਰਿਆਂ ਦਾ ਸਹਿਯੋਗ ਕਰਾਂਗੇ, ਪਰੰਤੂ ਉਹਨਾਂ ਨੂੰ ਬੇਨਤੀ ਇਹ ਹੈ ਕਿ ਆਪਾਂ ਸਿਰਫ ਸਿਆਸਤ ਨਹੀਂ ਕਰਨੀ, ਬਲਕਿ ਲੁਧਿਆਣੇ ਦੇ ਬੁੱਢੇ ਨਾਲੇ ਦਾ ਪਾਣੀ ਪੂਰੀ ਤਰ੍ਹਾਂ ਸਾਫ਼ ਕਰਨਾ।
ਅੱਜ ਸਾਢੇ ਛੇ ਸੌ ਕਰੋੜ ਦੀ ਲੁੱਟ ਦਾ ਲੁਧਿਆਣਾ ਦੇ ਲੋਕਾਂ ਨੇ ਆਵਾਜ਼ ਚੱਕੀ ਹੈ ਵੀ ਸਾਢੇ ਛੇ ਸੌ ਕਰੋੜ ਦੀ ਜਿਹੜੀ ਲੁੱਟ ਹੋਈ ਹੈਗੀ ਹੈ, ਉਹਦਾ ਹਿਸਾਬ ਮੰਗਣ ਦੀ ਆਵਾਜ਼ ਚੱਕੀ ਗਈ ਹੈ, ਜਿਹੜਾ ਕਿ ਇੱਕ ਝੂਠਾ ਪ੍ਰੋਜੈਕਟ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਕਾਂਗਰਸ ਦੀ ਸਰਕਾਰ ਦੇ ਰਹਿੰਦੇ ਮੁੱਖ ਮੰਤਰੀ ਨੇ ਮਨਜ਼ੂਰ ਕੀਤਾ ਸੀਗਾ। ਤੇ ਅੱਜ ਸਾਰੇ ਵਪਾਰੀਆਂ ਵੱਲੋਂ ਔਰ ਇੰਡਸਟਰੀਲਿਸਟ ਵੱਲੋਂ ਔਰ ਸਿਵਲੀਅਨਸ ਵੱਲੋਂ ਦੀ ਮੰਗ ਚੱਕੀ ਗਈ ਹੈ, ਆਹ ਪ੍ਰੋਜੈਕਟ ਅੱਜ ਲੱਗਣ ਤੋਂ ਬਾਅਦ ਕੀ ਬੁੱਢਾ ਨਾਲਾ ਸਾਫ਼ ਹੋ ਗਿਆ? ਚਾਰ ਸਾਲ ਪਹਿਲੇ ਜਦੋਂ ਇਹਦੀ ਆਹ ਡਿਫੰਕਟ ਸਾਢੇ ਛੇ ਸੌ ਕਰੋੜ ਦੀ ਡੀਪੀਆਰ ਤਿਆਰ ਕੀਤੀ ਗਈ, ਤਮਾਮ ਸਰਕਾਰੀ ਅਫਸਰਾਂ ਦੀ ਮਿਲੀ ਭਗਤ ਦੇ ਨਾਲ, ਜਿਹਦੇ ਵਿੱਚ ਮੁੱਖ ਤੌਰ ਤੇ ਦੋਸ਼ੀ ਪੀਐਮਆਈਡੀਸੀ ਦੇ ਸੀਆਈ ਸੀਈਓ ਉਸ ਸਮੇਂ ਦੇ ਅਜੋਏ ਕੁਮਾਰ ਸ਼ਰਮਾ ਸੀਗੇ ਔਰ Punjab Pollution Control Board, Punjab Water and Sewerage Board ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਤਮਾਮ ਅਫਸਰ, ਜਿਨ੍ਹਾਂ ਨੇ ਮਿਲੀ ਭਗਤ ਦੇ ਨਾਲ ਆ ਸਾਢੇ ਛੇ ਸੌ ਕਰੋੜ ਦੀ ਗਲਤ ਡੀਪੀਆਰ ਤਿਆਰ ਕੀਤੀ ਔਰ ਜਿਸ ਨੂੰ ਮਨਜ਼ੂਰ ਕੀਤਾ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਜਿਸ ਦੇ ਵਿੱਚ ਸੈਂਟਰ ਗਵਰਨਮੈਂਟ ਦੇ ਮਿਨਿਸਟਰ ਜਲ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਨੇ ਚਾਰ ਸੌ ਪੱਚੀ ਕਰੋੜ ਦੀ ਗ੍ਰਾਂਟ ਦਿੱਤੀ। ਆ ਸਾਰਿਆਂ ਦੀ ਮਿਲੀ ਭੁਗਤ ਦੇ ਨਾਲ ਅੱਜ ਸਾਡਾ ਬੁੱਢਾ ਦਰਿਆ, ਜਿਹਨੂੰ ਦਰਿਆ ਬਣਾਉਣਾ ਸੀਗਾ ਇਸ ਪ੍ਰੋਜੈਕਟ ਦੇ ਮਾਰਫਤ, ਇਸ ਗੰਦੇ ਨਾਲੇ ਨੂੰ, ਅੱਜ ਉਹ ਫਿਰ ਗੰਦੇ ਦਾ ਨਾਲਾ ਉੱਥੇ ਦਾ ਉੱਥੇ ਖੜਾ ਹੈਗਾ। ਤੇ ਅੱਜ ਲੁਧਿਆਣੇ ਦੇ ਨਿਵਾਸੀ, ਵਪਾਰੀ, ਸਨਅਤਕਾਰ, ਕਿਸਾਨ ਸਾਰੇ ਇਸ ਚੀਜ਼ ਦੀ ਮੰਗ ਕਰਦੇ ਹੈਗੇ ਆ। ਪੰਦਰਾਂ ਤਰੀਕ ਤੱਕ ਦਾ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਵੀ ਆ ਸਾਢੇ ਛੇ ਸੌ ਕਰੋੜ ਦੀ ਜਿਹੜੀ ਸਰੇਆਮ ਲੁੱਟ ਹੋਈ ਹੈ ਔਰ ਇਹਨਾਂ ਨੂੰ ਬਾਰ-ਬਾਰ ਦੱਸਣ ਤੋਂ ਬਾਵਜੂਦ ਵੀ ਕਿਸੇ ਨੇ ਵੀ ਨਹੀਂ ਸੁਣੀ, ਜੇ ਪੰਦਰਾਂ ਤਰੀਕ ਤੱਕ ਇਸ ਦੀ ਸੀਬੀਆਈ ਇਨਕੁਆਇਰੀ ਜਾਂ ਇਸ ਦੀ ਵਿਜੀਲੈਂਸ ਇਨਕੁਆਇਰੀ ਜਾਂ ਸਾਢੇ ਛੇ ਸੌ ਕਰੋੜ ਦਾ ਹਿਸਾਬ ਨਾ ਦਿੱਤਾ ਗਿਆ, ਉਹ ਤਮਾਮ ਅਫਸਰਾਂ ਦੀ ਜਾਂ ਉਸ ਸਮੇਂ ਦੀ ਸਰਕਾਰਾਂ ਦੀ ਡਿਊਟੀ ਫਿਕਸ ਨਹੀਂ ਕੀਤੀ ਗਈ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਿਹਾ ਹੈਗਾ ਜ਼ੀਰੋ ਟੋਲਰੈਂਸ, ਤੇ ਐਡੀ ਵੱਡੀ ਆਹ ਇੱਕ ਲੁੱਟ ਹੋ ਗਈ ਤੇ ਇਹਨਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਹੈਗਾ। ਪੰਦਰਾਂ ਤਰੀਕ ਨੂੰ ਅਸੀਂ ਸਾਰਾ ਸ਼ਹਿਰ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਕੋਲ ਜਾ ਕੇ ਆਹ ਚੀਜ਼ ਦਾ ਪੁੱਛਣਗੇ, ਤੁਹਾਡੇ ਮੀਡੀਆ ਦੇ ਮਾਰਫਤ ਵੀ ਜੇ ਉਹਨਾਂ ਨੇ ਇਹਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੇ ਸਾਨੂੰ ਚਾਹੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦਾ ਪਟਿਆਲੇ ਦਫ਼ਤਰ ਸਾਨੂੰ ਉੱਥੇ ਤਾਲਾ ਮਾਰ ਕੇ ਬੰਦ ਕਰਕੇ, ਉੱਥੇ ਘਿਰਾਵ ਕਰਕੇ ਉੱਥੇ ਪਰਮਾਨੈਂਟ ਧਰਨੇ ਤੇ ਬਹਿਣਾ ਪਵੇ, ਚਾਹੇ ਲੁਧਿਆਣੇ ਦਾ ਪੋਲੂਸ਼ਨ ਬੋਰਡ ਦਾ ਜਿਹੜਾ ਦਫ਼ਤਰ ਹੈਗਾ, ਚਾਹੇ ਪੰਜਾਬ ਵਾਟਰ ਐਂਡ ਸੀਵਰੇਜ ਬੋਰਡ ਹੈ, ਚਾਹੇ ਡੀਸੀ ਦਫ਼ਤਰ ਹੈ ਤੇ ਚਾਹੇ A B C D corporation ਦੀ ਚਾਰੋਂ ਜ਼ੋਨਾਂ ਨੂੰ ਇਹਨਾਂ ਨੂੰ ਬੰਦ ਕਰਨੇ ਪਵੇ ਤੇ ਅਸੀਂ ਸਾਡੇ ਜਥੇਬੰਦੀ ਔਰ ਤਮਾਮ ਸਾਡੀ ਫੈਡਰੇਸ਼ਨ ਅਸੀਂ ਉਹ ਸਾਰਾ ਕਦਮ ਚੱਕਾਂਗੇ ਤੇ ਅਗਰ ਇਹਨਾਂ ਨੇ ਸਾਨੂੰ ਇਹਦਾ ਤਸੱਲੀ ਬਖਸ਼ ਪੰਦਰਾਂ ਤਰੀਕ ਤੋਂ ਪਹਿਲੇ ਪਹਿਲੇ ਸਾਨੂੰ ਜਵਾਬ ਨਹੀਂ ਦਿੱਤਾ।